ਪ੍ਰਭੂ ਯਿਸੂ ਮਸੀਹ ਜੀ ਦੇ ਪਾਕ, ਮੁਕੱਦਸ ਅਤੇ ਜਲਾਲੀ ਨਾਮ ਦੇ ਵਿੱਚ ਆਪ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ ਅਤੇ ਸਲਾਮ। ਉਮੀਦ ਕਰਦਾ ਕਿ ਆਪ ਸਭ ਜਨ ਪ੍ਰਭੂ ਯਿਸੂ ਮਸੀਹ ਜੀ ਦੇ ਫਜ਼ਲ ਦੇ ਦੁਆਰਾ ਤੰਦਰੁਸਤ ਤੇ ਖੈਰੀਅਤ ਹੋਵੋਗੇ। ਦੋਸਤੋ, ਆਪ ਸਭ ਜਨ ਜਾਣਦੇ ਹੀ ਹੋ ਕਿ ਜੋ ਮਾਹੌਲ ਪੰਜਾਬ ਦੇ ਵਿੱਚ ਮਸੀਹ ਵਿਰੋਧੀਆਂ ਵੱਲੋਂ ਕ੍ਰੀਏਟ ਕੀਤਾ ਜਾ ਰਿਹਾ ਸੀ ਔਰ ਆਏ ਦਿਨ ਸਾਡੇ ਪ੍ਰਚਾਰਕਾਂ ਦੇ ਵਿਰੁੱਧ, ਸਾਡੇ ਚਰਚਸ ਦੇ ਵਿਰੁੱਧ ਔਰ ਸਾਡੇ ਧਾਰਮਿਕ ਪ੍ਰਚਾਰ ਪ੍ਰਸਾਰ ਦੇ ਉੱਤੇ ਜਿਹੜੀਆਂ ਟੀਕਾ ਟਿੱਪਣੀਆਂ ਕੀਤੀਆਂ ਜਾ ਰਹੀਆਂ ਸੀ। ਸੋ ਇੱਕ ਜਲੰਧਰ ਸ਼ਹਿਰ ਦੇ ਵਿੱਚ ਪੰਜਾਬ ਬਚਾਓ ਮੋਰਚਾ, ਜੋ ਕਿ ਪਿਛਲੇ ਦੋ ਕੁ ਮਹੀਨੇ ਤੋਂ ਐਕਟਿਵ ਹੋਇਆ ਸੀ, ਉਹਦਾ ਮੁਖੀ ਤੇਜਸਵੀ ਮਿਨਹਾਸ, ਜੋ ਕਿ ਆਪਣੇ ਨਾਲ ਹਿੰਦੂ ਸਿੱਖ ਜਥੇਬੰਦੀਆਂ ਦੇ ਆਗੂਆਂ ਨੂੰ ਵਰਗਲਾ ਕੇ ਔਰ ਈਸਾਈ ਭਾਈਚਾਰੇ ਦੇ ਪ੍ਰਤੀ ਜਿਹੜਾ ਕੂੜ ਪ੍ਰਚਾਰ ਆ, ਉਹਨੂੰ ਕਰ ਰਿਹਾ ਸੀ, ਜੋ ਕਿ ਸਾਡੇ ਪਾਸਟਰ ਸਹਿਬਾਨਾਂ ਨੂੰ, ਜੋ ਕਿ ਦੁੱਗਣੇ ਆਦਰ ਦੇ ਯੋਗ ਨੇ, ਉਹਨਾਂ ਨੂੰ ਇਹ ਅਖੌਤੀ ਕਹਿ ਕੇ ਸੰਬੋਧਨ ਕਰ ਰਿਹਾ ਸੀ ਔਰ ਸਾਡੇ ਚਰਚ ਨੂੰ ਡੇਰਾ ਕਹਿ ਕੇ ਸੰਬੋਧਨ ਕਰ ਰਿਹਾ ਸੀ, ਜਿਸ ਦਾ ਰੋਸ਼ ਸਮੁੱਚੇ ਮਸੀਹ ਭਾਈਚਾਰੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ। ਔਰ ਹੱਦ ਉਦੋਂ ਮੁੱਕੀ ਜਦੋਂ ਬੀਤੀ ਤਿੰਨ ਤਰੀਕ ਨੂੰ ਤੇਜਸਵੀ ਮਿਨਹਾਸ, ਭਾਨਾ ਸਿੱਧੂ ਅਤੇ ਇਹਦੇ ਨਾਲ ਭਗਤ ਸਿੰਘ ਦੁਆਬੀ ਤੇ ਨਾਲ ਹੋਰ ਜਿਹੜੀਆਂ ਸਿੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਇਹਦੇ ਨਾਲ ਆ ਕੇ ਜਲੰਧਰ ਸ਼ਹਿਰ ਦੇ ਈਡੀ ਦਫ਼ਤਰ ਦੇ ਬਾਹਰ ਸਾਡੇ ਸਤਿਕਾਰਯੋਗ ਪਾਸਟਰ ਸਾਹਿਬਾਨਾਂ ਦੇ ਇਹਨਾਂ ਨੇ ਪੁਤਲੇ ਫੂਕੇ, ਜਿਸ ਦਾ ਰੋਸ਼ ਸਮੁੱਚੇ ਮਸੀਹ ਭਾਈਚਾਰੇ ਦੇ ਵਿੱਚ ਇਸ ਕਦਰ ਤੱਕ ਫੈਲਿਆ ਕਿ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਨਾ ਸਿੱਧੂ, ਭਗਤ ਸਿੰਘ ਦੁਆਬੀ ਤੇ ਤੇਜਸਵੀ ਮਿਨਹਾਸ ਦੇ ਪੁਤਲੇ ਜਿਹੜੇ ਉਹ ਫੂਕੇ ਗਏ। ਔਰ ਨਾਲ ਦੀ ਨਾਲ ਮਸੀਹ ਭਾਈਚਾਰੇ ਨੇ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਕਿ ਇਹਨਾਂ ਤਿੰਨਾਂ ਬੰਦਿਆਂ ਦੇ ਉੱਤੇ ਫੌਰੀ ਤੌਰ ਤੇ ਐਫ ਆਈ ਆਰ ਦਰਜ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇ। ਤੋ ਜਿਸ ਦੇ ਇਵਜ ਵਜੋਂ ਜਲੰਧਰ ਵਿੱਚ ਵੀ ਇਹਨਾਂ ਦੇ ਪੁਤਲੇ ਫੂਕੇ ਗਏ ਸੀ ਅਤੇ ਦੋ ਦਿਨ ਦਾ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੱਤਾ ਗਿਆ ਸੀ, ਜੇਕਰ ਕਿ ਇਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਤਾਂ ਮਸੀਹ ਭਾਈਚਾਰੇ ਵੱਲੋਂ ਜਲੰਧਰ ਪੀਏਪੀ ਚੌਂਕ ਨੂੰ ਸੋਮਵਾਰ ਸਵੇਰੇ ਗਿਆਰਾਂ ਵਜੇ ਬੰਦ ਕੀਤਾ ਜਾਵੇਗਾ। ਸੋ ਮਸੀਹ ਭਾਈਚਾਰੇ ਦੇ ਦਬਾਅ ਦੇ ਸਦਕਾ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨੇ ਅੱਜ ਸਵੇਰੇ ਹੀ ਤੇਜਸਵੀ ਮਿਨਹਾਸ ਨੂੰ ਸਵੇਰੇ ਚਾਰ ਵਜੇ ਇਹਦੇ ਘਰੋਂ ਅਰੈਸਟ ਕਰਿਆ ਔਰ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ। ਉਹ ਗੱਲ ਵੱਖਰੀ ਆ ਕਿ ਉਹਦੀ ਕੁਝ ਹੀ ਘੰਟਿਆਂ ਬਾਅਦ ਜ਼ਮਾਨਤ ਹੋ ਗਈ। ਦੇਖੋ, ਕੋਰਟ ਦੇ ਅਧੀਨ ਮਾਮਲਾ, ਪਰ ਇਹਦੇ ਵਿੱਚ ਮਸੀਹ ਭਾਈਚਾਰੇ ਦੀ ਜਿੱਤ ਹੋਈ ਆ ਔਰ ਮੈਂ ਵਧਾਈ ਦੇਣਾ ਚਾਹੁੰਦਾ ਉਹਨਾਂ ਤਮਾਮ ਮਸੀਹ ਭਾਈਚਾਰੇ ਦੇ ਪ੍ਰਚਾਰਕਾਂ ਨੂੰ, ਪਾਸਟਰ ਸਹਿਬਾਨਾਂ ਨੂੰ ਔਰ ਕੌਮ ਦਾ ਦਰਦ ਰੱਖਣ ਵਾਲੇ ਹਰ ਇੱਕ ਜਨ ਨੂੰ ਔਰ ਖਾਸ ਤੌਰ ਤੇ ਮਸੀਹ ਲੀਡਰਾਂ ਨੂੰ। ਔਰ ਨਾਲ ਦੀ ਨਾਲ ਵਿਸ਼ੇਸ਼ ਤੌਰ ਤੇ ਮੈਂ ਇਸ ਇਸ ਪੂਰੇ ਜਿਹੜਾ ਸਿਸਟਮ ਦੀ ਸ਼ਲਾਘਾ ਮੈਂ ਦੇਣਾ ਚਾਹੁੰਦਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਕਿ ਜਿਹਦੇ ਉਪਰਾਲਿਆਂ ਸਦਕਾ ਅੱਜ ਤੇਜਸਵੀ ਮਿਨਹਾਸ ਨੂੰ ਪੁਲਿਸ ਨੇ ਅਰੈਸਟ ਕੀਤਾ ਔਰ ਉਹਨੂੰ ਜੇਲ੍ਹ ਦੇ ਵਿੱਚ ਕੀਤਾ। ਇਹ ਮਸੀਹ ਭਾਈਚਾਰੇ ਦੇ ਲਈ ਬਹੁਤ ਵੱਡੀ ਗੱਲ ਆ। ਪਿੱਛੇ ਵੀ ਐਫ ਆਈ ਆਰ ਹੋਈਆਂ ਬਹੁਤ ਜ਼ਿਆਦਾ, ਪਰ ਅੱਜ ਤੱਕ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਇਹ ਮਸੀਹ ਭਾਈਚਾਰੇ ਦੇ ਲਈ ਬਹੁਤ ਵੱਡੀ ਇੱਕ ਜਿੱਤ ਆ ਔਰ ਮੈਂ ਇਹਦਾ ਪੂਰਾ ਸਿਹਰਾ ਜਿਹੜਾ ਉਹ ਮਸੀਹ ਭਾਈਚਾਰੇ ਦੇ ਆਗੂਆਂ ਨੂੰ ਦੇਣਾ ਚਾਹੁੰਦਾ।
ਔਰ ਮੈਂ ਨਾਲ ਦੀ ਨਾਲ ਮਸੀਹ ਵਿਰੋਧੀਆਂ ਨੂੰ ਇਹ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਤੁਸੀਂ ਕਿਤੇ ਆਪਣੇ ਦਿਮਾਗ ਦੇ ਵਿੱਚ ਭਰਮ ਭੁਲੇਖਾ ਨਾ ਪਾਲ ਕੇ ਬਹਿ ਜਿਓ ਕਿ ਅਸੀਂ ਗ੍ਰਿਫਤਾਰ ਹੋਏ ਸੀ ਤੇ ਸਾਡੀ ਸੇਮ ਡੇ ਜ਼ਮਾਨਤ ਹੋ ਗਈ। ਇਹ ਸਾਨੂੰ ਚੰਗੀ ਤਰ੍ਹਾਂ ਆਉਂਦਾ ਕਿ ਤੁਹਾਡੇ ਵਰਗੇ ਸ਼ਰਾਰਤੀ ਅਨਸਰਾਂ ਨੂੰ ਨਕੇਲ ਕਿਵੇਂ ਕੱਸੀ ਦੀ ਆ। ਔਰ ਤੁਸੀਂ ਇਹ ਗੱਲ ਛੱਡ ਦਿਓ ਕਿ ਤੁਸੀਂ ਪੰਜਾਬ ਦੇ ਵਿੱਚ ਮਸੀਹ ਭਾਈਚਾਰੇ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਲਓਗੇ, ਸਾਡੀਆਂ ਬੰਦਗੀਆਂ ਰੋਕ ਲਓਗੇ ਔਰ ਸਾਡੀਆਂ ਇਹ ਜਿਹੜੀਆਂ ਸ਼ੋਭਾ ਯਾਤਰਾਵਾਂ ਤੁਸੀਂ ਉਹਨਾਂ ਨੂੰ ਰੋਕ ਲਓਗੇ। ਅਸੀਂ ਡਟ ਕੇ ਤੁਹਾਡਾ ਵਿਰੋਧ ਕਰਾਂਗੇ ਔਰ ਜਿੰਨੇ ਵੀ ਸ਼ਰਾਰਤੀ ਅਨਸਰ ਨੇ, ਇਹ ਤੁਸੀਂ ਆਪਣਾ ਪੜ੍ਹਿਆ ਵਿਚਾਰ ਲਓ। ਜੇ ਹੁਣ ਕਿਤੇ ਵੀ ਪੂਰੇ ਪੰਜਾਬ ਦੇ ਵਿੱਚ ਤੁਹਾਡੀ ਕੋਈ ਇਹੋ ਜਿਹੀ ਐਕਟੀਵਿਟੀ ਮਸੀਹ ਭਾਈਚਾਰੇ ਦੇ ਅਗੇਂਸਟ ਹੋਈ ਤਾਂ ਮਸੀਹ ਭਾਈਚਾਰਾ ਡਟ ਕੇ ਤੁਹਾਡਾ ਵਿਰੋਧ ਕਰੇਗਾ ਔਰ ਨਾਲ ਦੀ ਨਾਲ ਤੁਹਾਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਵੀ ਕਰਨਾ ਪਵੇਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਰਾਮ ਚਾਹੁੰਦਾ। ਸਭ ਨੂੰ ਜੈ ਮਸੀਹ ਦੀ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ। God bless you.